ਹਾਂਜੀ ਸਰ, ਤੁਸੀਂ ਵੀ ਆਮ ਪਾਰਟੀ ਦੇ ਸੀਨੀਅਰ ਆਗੂ ਹੋ ਪੰਜਾਬ ਦੇ, ਅਤੇ ਜੇ ਆਪਾਂ ਗੱਲ ਕਰੀਏ ਜਿਹੜੀ ਕਿ ਪੰਚਾਇਤੀ ਚੋਣਾਂ ਜਿਹੜਾ ਕਿ ਅੱਜ ਤੋਂ ਸ਼ੁਰੂ ਹੋਣ ਜਾ ਰਹੀਆਂ ਵਾ, ਕਿਉਂਕਿ ਲੋਕਾਂ ਨੇ ਨਾ ਪੱਤਰ ਵੀ ਭਰ ਦਿੱਤੇ ਪਏ, ਤਾਂ ਕਿੱਦਾਂ ਦੇਖਦੇ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਆਮ ਪਾਰਟੀ ਦਾ ਕੀ ਰੁਝਾਨ ਰਹੂਗਾ?
ਬਿਲਕੁਲ ਵਧੀਆ ਜੀ। ਲੋਕੀ ਉਡੀਕ ਰਹੇ ਸੀ ਕਾਫੀ ਦੇਰ ਤੋਂ ਕਦੋਂ ਪੰਚਾਇਤ ਦੀਆਂ ਚੋਣਾਂ ਹੁੰਦੀਆਂ, ਕਿਉਂਕਿ ਆਮ ਪਾਰਟੀ ਨੇ ਜੋ ਮਤਲਬ ਕੰਮ ਕੀਤੇ ਆ, ਮਤਲਬ ਜੋ ਪਿੱਛੇ ਸਹੂਲਤਾਂ ਦਿੱਤੀਆਂ ਵਾ ਜਾਂ ਭਰਤੀ ਹੋਈ ਆ, ਉਹਦੇ ਸੰਬੰਧ ਵਿੱਚ ਮਤਲਬ ਲੋਕ ਖੁਸ਼ ਨੇ। ਲੋਕੀ ਆਪਣਾ ਵੋਟ ਪਾ ਕੇ ਤਾਂ ਆਪਣੇ ਲੀਡਰ ਚੁਣਨਾ ਚਾਹੁੰਦੇ ਆ। ਆਮ ਆਦਮੀ ਪਾਰਟੀ ਦੇ ਅੱਜ ਸਾਡੇ ਸਾਰੇ ਪੰਚਾਂ ਸਰਪੰਚਾਂ ਨੂੰ ਪੇਪਰ ਭਰੇ ਆ ਅਤੇ ਇਲੈਕਸ਼ਨਾਂ ਜਿਹੜੀਆਂ ਉਹ ਕਿਸੇ ਵੀ ਪਾਰਟੀ ਦਾ ਹੋਵੇ ਬੰਦਾ, ਮਤਲਬ ਸਾਡੀ ਸੋਚ ਇਹ ਆ ਮਤਲਬ ਪਾਰਦਰਸ਼ੀ ਚੋਣਾਂ ਕਰਵਾਈਆਂ ਜਾਣ।
ਜੇ ਆਪਾਂ ਪਾਰਟੀ ਦੀ ਗੱਲ ਕਰੀਏ, ਤੁਹਾਨੂੰ ਵੀ ਕੁਛ ਪਿੰਡਾਂ ਦਾ ਚਾਰਜ ਮਿਲਿਆ ਹੋਣਾ ਕਿ ਪੂਰੇ ਜ਼ਿਲ੍ਹੇ ਦਾ ਚਾਰਜ ਮਿਲਿਆ ਪਿਆ?
ਦੇਖੋ, ਮੈਂ ਸਾਰਾ ਆਪਣਾ ਹਲਕਾ ਕਪੂਰਥਲਾ ਸਾਰੇ ਪਿੰਡ ਹੀ ਦੇਖ ਰਿਹਾ। ਜਿੱਥੇ ਜਿੱਥੇ ਮੇਰੀ ਲੋੜ ਪੈਂਦੀ ਹੈ, ਜਿੱਥੇ ਜਿੱਥੇ ਉਦੋਂ ਕੋਈ ਮੁਸ਼ਕਿਲ ਆਉਂਦੀ ਹੈ, ਮੈਂ ਉੱਥੇ ਜਾਂਦਾ। ਔਰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਹੁਣ ਤੱਕ ਸਾਡੀ ਇਹੀ ਹੈ ਕਿ ਅਸੀਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਾਈਆਂ ਜਾਣ ਔਰ ਲੋਕਾਂ ਨੂੰ ਇਹ ਜਾ ਕੇ ਪ੍ਰੇਰਿਤ ਵੀ ਕਰਦੇ ਹਾਂ ਕਿ ਤੁਸੀਂ ਜਿਹੜੀਆਂ ਮਤਲਬ ਵੋਟ ਵੀ ਜਿਹੜੀ ਪਾਉਣੀ ਬੜੇ ਧਿਆਨ ਨਾਲ, ਔਰ ਪਹਿਲੀ ਸਾਡੀ ਪਹਿਲ ਤਾਂ ਇਹੀ ਆ ਕਿ ਆਪਾਂ ਸਰਬਸੰਮਤੀ ਕਰੋ ਤਾਂ ਕਿ ਇੱਕ ਤਾਂ ਲੋਕਾਂ ਵਿੱਚ ਆਪਸੀ ਜਿਹੜਾ ਭਾਈਚਾਰਾ ਬਣਿਆ ਰਹੇ ਔਰ ਕੋਈ ਇੱਕ ਦੂਜੇ ਉੱਤੇ ਗਲਤ ਬਲੇਮ ਨਾ ਲਾਵੇ, ਜਿਹੜੇ ਸਹੀ ਆਦਮੀ ਉਹ ਅੱਗੇ ਆਉਣ।
132 ਪੰਚਾਇਤਾਂ ਵਾ ਤੁਹਾਡੇ ਕੋਲ, ਕਹਿਣ ਦਾ ਮਤਲਬ ਕਿ 132 ਪੰਚਾਇਤਾਂ ਦੇ ਵਿੱਚ ਹੁਣ ਤੱਕ ਤੁਸੀਂ ਸਰਬਸੰਮਤੀ ਨਾਲ ਕਿੰਨੀਆਂ ਪੰਚਾਇਤਾਂ ਨੂੰ ਬਣਾ ਚੁੱਕੇ ਹੋ?
ਦੇਖੋ, ਹਜੇ ਤੱਕ ਜਿਹੜਾ ਹੈਗਾ ਕੁਛ ਸਰਬਸੰਮਤੀ ਨਾਲ 20 ਤੋਂ 22 ਸਾਡੀ ਸਰਬਸੰਮਤੀ ਬਣ ਚੁੱਕੀਆਂ ਵਾ, ਲੇਕਿਨ ਉਹ ਵੀ ਹੈ ਜਿੰਨੀ ਦੇਰ ਤੱਕ ਪੇਪਰ ਨਹੀਂ ਚੱਕੇ ਜਾਂਦੇ, ਮੈਂ ਕੋਈ ਮਤਲਬ ਐਕੂਰੇਸੀ ਦੇ ਨਾਲ ਨਹੀਂ ਦੱਸ ਸਕਦਾ ਕਿੰਨੀਆਂ ਪੰਚਾਇਤਾਂ ਬਣੀਆਂ। ਲੇਕਿਨ ਮੇਰਾ ਖਿਆਲ ਹੈ ਕਿ ਅੱਜ ਜਦੋਂ ਪੇਪਰ ਭਰੇ ਜਾਣਗੇ, ਉਸ ਤੋਂ ਬਾਅਦ ਵੀ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਕੇ ਹੋਰ ਵੱਧ ਤੋਂ ਵੱਧ ਜਿਹੜੀਆਂ ਆਪਣੇ ਜਿਹੜੀਆਂ ਹੈਗੀਆਂ ਇਲੈਕਸ਼ਨਾਂ, ਉਹਦੇ ਵਿੱਚ ਇਹੀ ਹੋਏਗਾ ਕਿ ਸਰਬਸੰਮਤੀ ਹੋ ਜਾਵੇ।
ਜੇ ਗੱਲ ਕਰੀਏ ਕਿ ਆਮ ਕਈ ਪਿੰਡਾਂ ਦੇ ਵਿੱਚ ਲੋਕਾਂ ਦਾ ਐਲੀਗੇਸ਼ਨ ਵੀ ਲਗਾਏ ਆ ਪਾਰਟੀ ਦੇ ਉੱਤੇ ਕਿ ਪਾਰਟੀ ਵੱਲੋਂ ਉਹਨਾਂ ਨੂੰ ਕਾਗਜ਼ ਭਰਨ ਦੇ ਵਿੱਚ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰੀ ਅੜਚਨਾਂ ਵੀ ਪਾਈਆਂ ਗਈਆਂ ਪ੍ਰਸ਼ਾਸਨ ਵੱਲੋਂ, ਕਿਤੇ ਨਾ ਕਿਤੇ ਪਾਰਟੀ ਆਪਣਾ ਕਹਿ ਲਓ ਕਿ ਸੱਤਾ ਦਾ ਹੋਣ ਦਾ ਦਿਖਾਵਾ ਕਰ ਰਹੀ ਹੈ।
ਦੇਖੋ, ਮੇਰੇ ਧਿਆਨ 'ਚ ਬਿਲਕੁਲ ਹੀ ਇਹ ਗੱਲ ਨਹੀਂ ਆਈ, ਕਿਉਂਕਿ ਮੈਂ ਸਾਰੇ ਮਤਲਬ ਪਿੰਡਾਂ 'ਚ ਵੀ ਜਾਂਦਾ। ਈਵਨ ਇੱਥੋਂ ਤੱਕ ਜਿਹੜੇ ਸਾਡੇ ਪਾਰਟੀ ਦੇ ਬੰਦੇ ਉਹ ਇਲਜ਼ਾਮ ਲਾਉਂਦੇ ਆ ਜੀ ਇਹ ਪੁਰਾਣੇ ਬੰਦਿਆਂ ਦੇ ਨਾਲ ਸੈਕਟਰੀ ਰਲੇ ਹੋਏ ਆ, ਇਹਨਾਂ ਦੇ ਹੱਥ ਰਲੇ ਹੋਏ ਆ। ਲੇਕਿਨ ਸੈਕਟਰੀਆਂ ਨਾਲ ਵੀ ਗੱਲ ਹੋਈ, ਮੈਂ ਹੁਣ ਨਾਂ ਨਹੀਂ ਲੈਣਾ, ਅੱਜ ਹੀ ਮੇਰੀ ਇੱਕ ਦੋ ਸੈਕਟਰੀ ਨਾਲ ਫੋਨ 'ਤੇ ਵੀ ਗੱਲ ਹੋਈ, ਲੇਕਿਨ ਉਹ ਕਹਿ ਰਹੇ ਇੱਦਾਂ ਦੀ ਕੋਈ ਗੱਲ ਨਹੀਂ। ਇਹ ਇੱਕ ਦੂਜੇ 'ਤੇ ਐਵੇਂ ਮਤਲਬ ਪਿੰਡਾਂ ਦੇ ਵਿੱਚ ਹੁੰਦਾ ਥੋੜ੍ਹਾ ਬਹੁਤਾ ਇੱਕ ਦੂਜੇ 'ਤੇ ਇਲਜ਼ਾਮ ਲਾਉਣੇ, ਲੇਕਿਨ ਸਰਕਾਰ ਵੱਲੋਂ ਕੋਈ ਇੱਦਾਂ ਦਾ ਦਬਾਅ ਨਹੀਂ ਹੈਗਾ ਔਰ ਪਾਰਦਰਸ਼ੀ ਨਾਲ ਸਾਰਾ ਕੁਛ ਹੋ ਰਿਹਾ।
ਤੁਹਾਡਾ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਨਿਰਪੱਖ ਇਲੈਕਸ਼ਨ ਕਰਵਾਏ ਜਾਣਗੇ?
ਦੇਖੋ, ਸਰਕਾਰ ਜਿਹੜੀ ਹੈ, ਸਰਕਾਰ ਨੇ ਸਾਡੀ ਨੇ ਪਹਿਲਾਂ ਹੀ ਮਤਲਬ ਈਵਨ ਇੱਥੋਂ ਤੱਕ ਕਰ ਦਿੱਤਾ ਕਿ ਜਿਹੜੀ ਇਸ ਵਾਰੀ ਪਹਿਲੀ ਵਾਰੀ ਹੋਇਆ ਕਿ ਜਿਹੜੀਆਂ ਮਤਲਬ ਚੋਣਾਂ ਹੋਣਗੀਆਂ ਕਿਸੇ ਪਾਰਟੀ ਦੇ ਨਾਂ 'ਤੇ ਨਹੀਂ ਹੋਣਗੀਆਂ। ਸਾਡੀ ਪਾਰਟੀ ਕੋਈ ਆਪਣੀ ਪਾਰਟੀ ਦੇ ਨਾਂ 'ਤੇ ਤਾਂ ਇਲੈਕਸ਼ਨ ਲੜ ਹੀ ਨਹੀਂ ਰਹੀ। ਸਾਡੀ ਤਾਂ ਜਿਹੜੇ ਉਹਨਾਂ ਨੇ ਖੁਦ ਪਹਿਲਾਂ ਹੀ ਕਿਹਾ ਕਿ ਸਾਰੇ ਬੰਦੇ ਉਹੋ ਜਿਹੇ ਬੰਦੇ ਚੁਣੋ, ਸਾਂਝੇ ਬੰਦੇ ਚੁਣੋ ਜਿਹੜੇ ਸਾਡੇ ਆਪਣੇ ਪਿੰਡ ਨੂੰ ਦੇਖ ਸਕਣ ਔਰ ਪਿੰਡ ਦੇ ਸਾਂਝੇ ਬੰਦੇ ਹੋਣ ਔਰ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਜਿਹੜਾ ਬਣਿਆ ਰਹੇ।
ਤੇ ਤੁਸੀਂ ਹੁਣ ਕੋਈ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ ਪਾਰਟੀ ਲਈ?
ਬਿਲਕੁਲ, ਮੇਰੀ ਅਪੀਲ ਇਹੀ ਹੈ ਵਾਰ-ਵਾਰ ਕਿ ਜੇ ਮਤਲਬ ਇਲੈਕਸ਼ਨ ਹੁੰਦੀ ਵੀ ਆ ਤੇ ਪਾਰਦਰਸ਼ੀ ਨਾਲ ਔਰ ਆਪਣਾ ਭਾਈਚਾਰਾ ਬਣਾ ਕੇ ਔਰ ਉਹਨਾਂ ਬੰਦਿਆਂ ਨੂੰ ਤੁਸੀਂ ਵੋਟ ਪਾਓ ਜਿਹੜੇ ਵਾਕਈ ਕੋਈ ਕੁਆਲੀਫਾਈਡ ਜਾਂ ਜਿਨ੍ਹਾਂ ਨੂੰ ਤਜਰਬਾ ਹੈਗਾ ਜਾਂ ਤੁਹਾਨੂੰ ਲੱਗਦਾ ਚੰਗੇ ਲੋਕ ਆ। ਤੁਸੀਂ ਭਾਈਚਾਰੇ ਤੋਂ ਜਾਂ ਮਤਲਬ ਆਪਣੇ ਨਿੱਜੀ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ।
ਕਈ ਬੀਡੀਓ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਵੀ ਹੋਏ, ਉਹਨੂੰ ਲੈ ਕੇ ਕਿੱਦਾਂ ਦੇਖਦੇ ਕਿ ਸਾਰਾ ਜਿਹੜਾ ਕਿ ਇਸ ਤਰੀਕੇ ਦੇ ਪ੍ਰਦਰਸ਼ਨਾਂ ਨੂੰ?
ਦੇਖੋ, ਜਿਹੜਾ ਉਹ ਤੇ ਮਤਲਬ ਇਸ ਮਾਮਲੇ ਨੂੰ ਲੈ ਕੇ ਨਹੀਂ ਹੋਈ, ਕਿਸਾਨਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਸੀਗਾ। ਉਹਨਾਂ ਦੀ ਆਪਣੇ ਹੱਕ ਆ, ਉਹ ਆਪਣੇ ਮਤਲਬ ਜਿਹੜੇ ਹੱਕ ਰੱਖ ਸਕਦੇ ਆ, ਜਿਹੜੇ ਉਹਨਾਂ ਦੇ ਜਾਇਜ਼ ਹੱਕ ਆ ਉਹਨਾਂ ਨੂੰ ਕਰਨਾ ਵੀ ਚਾਹੀਦਾ। ਔਰ ਵੈਸੇ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਨਾ ਉੱਥੇ ਕੋਈ ਵਰਖਲਾਫੀ ਕਿਸੇ ਦੀ ਹੋਈ ਆ ਔਰ ਬਹੁਤ ਵਧੀਆ ਤਰੀਕੇ ਨਾਲ ਸਾਰਾ ਇਹ ਚੱਲ ਰਿਹਾ।
ਤੁਹਾਡਾ ਕਹਿਣ ਦਾ ਮਤਲਬ ਕਿ ਐਤਕੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਆਮ ਪਾਰਟੀ ਆਪਣਾ ਰੁਤਬਾ ਕਾਇਮ ਕਰਨਗੇ?
ਪੂਰਾ ਜੀ ਪੂਰਾ। ਮਤਲਬ ਮੇਰੇ ਖਿਆਲ ਨਾਲ 70% ਜਿਹੜੀਆਂ ਪੰਚਾਇਤਾਂ ਜਿਹੜੀਆਂ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਬਣੀਆਂ।
132 ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਕਿੰਨੇ ਕੁ ਸੀਟਾਂ ਤੁਹਾਡੇ ਕੋਲ ਆਉਣ ਦੀ ਆਸ ਰੱਖਦੇ?
ਤੁਸੀਂ ਲਾ ਲਓ 70%, ਮੇਰੇ ਹਿਸਾਬ ਦੇ ਨਾਲ ਘੱਟੋ ਘੱਟ 80 ਤੋਂ ਉੱਪਰ ਪੰਚਾਇਤਾਂ ਜਿਹੜੀਆਂ ਉਹ ਸਾਡੇ ਆਮ ਆਦਮੀ ਪਾਰਟੀ ਦੀ ਬਣਨਗੀਆਂ।
ਆਮ ਪਾਰਟੀ ਦੀ ਝੋਲੀ 'ਚ ਪਊਗਾ। ਹਾਂਜੀ ਤਨਵੀਰ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਜ਼ਿਲ੍ਹਾ ਪ੍ਰਧਾਨ ਹੋ, ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਪਾਰਟੀ ਦੀ ਕਿਸ ਤਰੀਕੇ ਦੀ ਤਿਆਰੀ ਹੈ ਵਾ, ਤੇ ਕਿੱਦਾਂ ਲੱਗਦਾ ਪਾਰਟੀ ਕਿਸ ਤਰੀਕੇ ਨਾਲ ਜਿਹੜੀ ਕਿ 132 ਸੀਟਾਂ ਦੇ ਉੱਤੇ ਆਪਣੀ ਕਹਿ ਲਓ ਕਿ ਜਿੱਤ ਹਾਸਲ ਕਰ ਪਾਉਂਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਤਿਆਰੀ ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਸਾਡੇ ਹਲਕਾ ਇੰਚਾਰਜ ਸਾਰੀ ਟੀਮ ਦੇ ਨਾਲ, ਸਰਦਾਰ ਹਰਕ੍ਰਿਸ਼ਨ ਸਿੰਘ ਜੀ ਵਾਲੀਆ, ਸਾਰੀ ਟੀਮ ਦੇ ਨਾਲ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਗੇੜੇ, ਵਾਰ-ਵਾਰ ਰਾਊਂਡ 'ਤੇ ਰਾਊਂਡ ਲਗਾ ਕੇ ਪੰਚ ਸਰਪੰਚਾਂ ਨੂੰ ਤਿਆਰ ਕਰਕੇ ਹਰ ਪਿੰਡ ਦੇ ਵਿੱਚੋਂ ਇਲੈਕਸ਼ਨ ਲੜਾ ਰਹੇ ਆ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਹੋ ਗਈਆਂ ਆ, ਜਿੱਦਾਂ ਕਿ ਮੇਜਰਵਾਲ ਹੋ ਗਿਆ, ਹੋਰ ਵੀ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹੀ ਸਰਪੰਚ ਬਣੇ ਗਏ ਆ ਅਤੇ ਚੁਣੇ ਗਏ ਆ। ਇਸ ਪੰਚਾਇਤੀ ਚੋਣਾਂ ਦੇ ਵਿੱਚ ਬਾਕੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੂੰਹ ਤੋੜ ਜਵਾਬ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇਣਗੇ, ਜਿਹੜੇ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਾਕੀ ਰਾਜਸੀਆਂ ਪਾਰਟੀਆਂ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ, ਜਦ ਕਿ ਜਿਨ੍ਹਾਂ ਨੂੰ ਖੁਦ ਸੁਧਰਨਾ ਚਾਹੀਦਾ ਆ, ਉਹਨਾਂ ਦੀ ਇੱਕ ਮੂੰਹ ਤੋੜ ਜਵਾਬ ਹੋਊਗਾ ਉਹਨਾਂ ਨੂੰ ਆ ਪੰਚਾਇਤੀ ਚੋਣਾਂ।
ਜੇ ਗੱਲ ਕਰੀਏ ਆਮ ਪਾਰਟੀ ਦੀ ਸਰਕਾਰ ਵਾ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰਕਾਰੀ ਤੰਤਰ ਦੀ ਦੁਰਵਰਤੋਂ ਵੀ ਹੋ ਸਕਦੀ ਹੈ?
ਦੇਖੋ ਜੀ, ਆ ਪੇਪਰ ਭਰਨ 'ਚ ਵੀ ਆਪਾਂ ਕਈ ਜਗ੍ਹਾ 'ਤੇ ਦੇਖਿਆ ਆ ਕਿ ਕਿੰਨੀ ਦੁਰਵਰਤੋਂ ਹੋਈ ਆ ਜੀ ਸਰਕਾਰੀ ਤੰਤਰ ਦੀ, ਅਤੇ ਇਲੈਕਸ਼ਨਸ ਦੇ ਵਿੱਚ ਵੀ ਦੁਰਵਰਤੋਂ ਹੋਣੀ ਹੋਣੀ ਹੈ। ਇਲੈਕਸ਼ਨ ਦਿਨ ਦੇ ਵਿੱਚ ਆਪਾਂ ਵੀਡੀਓ ਦੇਖੀ ਆ ਜੀ, ਜਿੱਥੇ ਇੱਕ MLA ਸਾਹਿਬ ਕਹਿ ਰਿਹਾ ਜੀ, ਇਹ ਮੇਰਾ ਸਰਪੰਚ ਆ, ਦੇਖਦੇ ਆ ਕਿਹੜਾ ਇਹਦੇ ਮੂਹਰੇ ਖੜਾ ਕਰ ਹੁੰਦਾ ਆ। ਇਹ ਵਰਡਿੰਗ ਇੱਕ ਸਰਪੰਚ ਨੂੰ ਸ਼ੋਭਾ ਨਹੀਂ ਦਿੰਦੀ।
ਜੇ ਆਪਾਂ ਵੋਟਾਂ ਨੂੰ ਲੈ ਕੇ ਗੱਲ ਕਰੀਏ ਕਿ ਤੁਹਾਡੀ ਸ਼ੁਕਲਾ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਕਾਂਗਰਸ ਪਾਰਟੀ ਦੇ ਸਪੋਕਸਮੈਨ ਹੋ, ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਪਾਰਟੀ ਵੱਲੋਂ? ਤੇ ਜੇ ਗੱਲ ਕਰੀਏ 132 ਪੰਚਾਇਤਾਂ ਦੇ ਵਿੱਚੋਂ ਕਿੰਨੇ ਕੁ ਕਹਿ ਲਓ ਕਿ ਪੰਚਾਇਤਾਂ ਦੇ ਵਿੱਚ ਤੁਹਾਡੀ ਜਿੱਤ ਹੋ ਸਕਦੀ ਹੈ?
ਦੇਖੋ ਖੋਸਲਾ ਜੀ, ਪਹਿਲਾਂ ਤੁਹਾਡੇ ਦੇਖ ਰਹੇ ਚੈਨਲ ਦੇ ਮਾਧਿਅਮ ਨਾਲ ਮੈਂ ਸਾਰੇ ਹੀ ਆਪਣੇ ਜਿੰਨੇ ਵੀ ਜਨਤਾ ਵਾ, ਉਹਨਾਂ ਨੂੰ ਇੱਕ ਮੁਬਾਰਕਾਂ ਦਊਂਗਾ ਕਿ ਇਹ ਜਿਹੜੀ ਸਰਕਾਰ ਇੱਕ ਜਜ਼ਬਾਤਾਂ ਦੇ ਥਰੂ ਚੁਣੀ ਗਈ ਸੀ, ਉਹਨੂੰ ਜਵਾਬ ਦੇਣ ਦਾ ਟਾਈਮ ਆ ਗਿਆ ਤੇ ਸਾਡੇ ਵਰਕਰ ਤਿਆਰ ਬਰ ਤਿਆਰ ਬੈਠੇ ਨੇ ਕਾਂਗਰਸ ਪਾਰਟੀ ਦੇ, ਤੇ ਜਿਹੜੇ ਲੋਕ ਨੇ ਉਹ ਵਰਕਰਾਂ ਨਾਲੋਂ ਜ਼ਿਆਦਾ ਤਿਆਰ ਬਰ ਤਿਆਰ ਬੈਠੇ ਨੇ, ਕਿਉਂਕਿ ਲੋਕ ਚਾਹੁੰਦੇ ਆ ਕਿ ਜਜ਼ਬਾਤਾਂ ਦੇ ਨਾਲ ਇੱਕ ਲਿਆ ਕੇ ਸਰਕਾਰ ਹੀ ਬਿਠਾਈ ਸੀ, ਜਿਹੜੀ ਸਰਕਾਰ ਨੇ ਤਬਾਹੀ ਮਚਾ ਦਿੱਤੀ, ਜਿਹੜੀ ਸਰਕਾਰ ਨੇ ਲੁੱਟ ਖੋਹ ਮਚਾ ਦਿੱਤੀ, ਉਹ ਸਰਕਾਰ ਨੂੰ ਲੋਕਤੰਤਰ ਦੇ ਜ਼ਰੀਏ, ਉਹਦੀ ਸੀਟ ਤੋਂ ਲਾਹਣ ਦੇ ਜ਼ਰੀਏ, ਉਹਨੂੰ ਜਵਾਬ ਦੇ ਜ਼ਰੀਏ ਇਹ ਲੋਕ ਦੱਸਣਗੇ। ਤੇ ਪੰਚਾਇਤਾਂ ਦੇ ਵਿੱਚ 132 ਕਹਿੰਦੇ, 132 ਦੀਆਂ 32 ਅਸੀਂ ਜਿੱਤ ਹਾਸਲ ਕਰਕੇ ਬਹੁਤ ਵਧੀਆ ਤਰੀਕੇ ਨਾਲ ਹੀ ਵਾਪਸੀ ਕਰਾਂਗੇ। ਤੇ ਇਹ ਆਪ ਸਰਕਾਰ ਨੂੰ ਚੇਤਾਵਨੀ ਹੋਏਗੀ ਕਿ ਅਗਰ ਤੁਸੀਂ ਆਪਣਾ ਸਿਸਟਮ ਸੈੱਟ ਨਹੀਂ ਰੱਖਿਆ, ਇਹ ਲੁੱਟ ਖਸੁੱਟ ਨਹੀਂ ਬੰਦ ਕੀਤੀ, ਤੇ ਤੁਹਾਡੇ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਜੇ ਗੱਲ ਕਰੀਏ ਸਰਬਸੰਮਤੀ ਦੇ ਨਾਲ ਕਿੰਨੇ ਕੁ ਪੰਚਾਇਤਾਂ ਦੇ ਤੁਸੀਂ ਮਤਲਬ ਕਿ ਜਿੱਤ ਹਾਸਲ ਕੀਤੀ ਹੈ ਪਾਰਟੀ ਵੱਲੋਂ?
ਹਜੇ ਤੱਕ ਦਾ ਇਹ ਡਾਟਾ ਜਿਹੜਾ ਵਾ, ਇਹ ਸਾਡੇ ਕੋਲ ਇਹ ਅਵੇਲੇਬਲ ਨਹੀਂ ਆ। I think ਪੰਜ ਸੱਤ ਜਿਹੜੀਆਂ ਸੀਟਾਂ ਵਾ, ਉਹ ਅਸੀਂ ਕੱਢ ਚੁੱਕੇ ਹਾਂ, ਲੇਕਿਨ ਇਹ ਬਾਕੀ ਤਾਂ ਮੁਕੰਮਲ ਤੌਰ ਤੇ, ਕਿਉਂਕਿ ਡੇ ਬਾਏ ਡੇ ਚੇਂਜ ਹੁੰਦੀਆਂ। ਮੈਂ ਕਹਾਂ 10 ਕੱਢ ਲਈਆਂ, ਲੇਕਿਨ ਅੱਜ ਜਿਹੜੀ ਆ ਉਹ ਕੀ ਪਤਾ ਦੋ ਚਾਰ ਵੱਧ ਹੀ ਗਈਆਂ ਹੋਣ। ਇਹ ਦਿਨ ਬਾ ਦਿਨ ਕਾਂਗਰਸ ਪ੍ਰਤੀ ਲੋਕਾਂ ਦਾ ਪਿਆਰ ਵੱਧਦਾ ਜਾ ਰਿਹਾ ਤੇ ਸੀਟਾਂ ਵੱਧਦੀਆਂ ਜਾ ਰਹੀਆਂ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਜਾਂ ਮੌਜੂਦਾ ਸਰਕਾਰ ਚੋਣਾਂ ਦੇ ਵਿੱਚ ਕੋਈ ਉਤਾਰ ਚੜ੍ਹਾਅ ਕਰ ਸਕਦੀ ਹੈ?
ਮੌਜੂਦਾ ਸਰਕਾਰ ਉਤਾਰ ਚੜ੍ਹਾਅ, ਦੇਖੋ ਜੀ, ਇਹਨਾਂ ਨੇ ਆਪਣੇ ਦਾਅ ਪੇਚ ਤਾਂ ਸਾਰੇ ਯੂਜ਼ ਕੀਤੇ ਆ। ਲੋਕਾਂ ਨੂੰ ਡਰਾ ਵੀ ਰਹੇ, ਲੋਕਾਂ ਨੂੰ ਧਮਕਾ ਵੀ ਰਹੇ ਆ, ਲੋਕਾਂ ਨੂੰ ਦੱਸ ਵੀ ਰਹੇ ਆ, ਲੇਕਿਨ ਲੋਕ ਸਿਆਣੇ ਹੋ ਗਏ ਆ। ਜਿਹੜੇ ਵੋਟਰ ਨੇ ਉਹ ਸਿਆਣੇ ਆ ਜੀ। ਉਹਨਾਂ ਨੇ ਜਿਹੜੀ ਵੋਟਾਂ ਦੇ ਜ਼ਰੀਏ, ਆਪਣੀ ਵੋਟ ਦੀ ਤਾਕਤ ਦੇ ਜ਼ਰੀਏ ਇਹ ਕੁਰਸੀ ਤੋਂ ਇਹਨਾਂ ਲੋਕਾਂ ਨੂੰ ਲਾਹੁਣਾ।
ਜੇ ਗੱਲ ਕਰੀਏ, ਜੀਰਾ ਸਾਹਿਬ ਵੀ ਪਿਛਲੇ ਦਿਨੀ ਵਾਹਵਾ ਹੀ ਮਤਲਬ ਕਿ ਕਹਿ ਲਓ ਕਿ ਆਮ ਪਾਰਟੀ ਦੇ ਖਿਲਾਫ ਕਿ ਡੀਸੀ ਉਹਨਾਂ ਦੀ ਕੋਈ ਸੁਣਦਾ ਨਹੀਂ ਉਹ ਇਹ ਚੀਜ਼।
ਦੇਖੋ ਜੀ, ਇਹ ਜਿਹੜੀ ਆਮ ਪਾਰਟੀ ਆ ਨਾ ਜੀ, ਇਹ ਹੁਣ ਤਾਨਾਸ਼ਾਹੀ ਤੋਂ ਉਤਰ ਆਈ ਆ। ਇਹ ਲੋਕਤੰਤਰ ਦੀ ਹੱਤਿਆ ਕਰਨਾ ਚਾਹੁੰਦੇ ਆ। ਇਹ ਜਿਹੜੇ ਵੀ ਪਾਰਟੀ ਦੇ, ਓਪੋਜੀਸ਼ਨ ਪਾਰਟੀ ਦੇ ਨੇ, ਉਹਨਾਂ ਨੂੰ ਦੇਖੋ ਸੱਟਾਂ ਵੀ ਲੱਗੀਆਂ ਜੀਰਾ ਜੀ ਨੂੰ, ਜਦ ਕਿ ਉਹ ਵਿਰੋਧ ਕਰ ਰਹੇ ਸੀਗੇ ਸਹੀ ਗੱਲ ਦਾ। ਉਹ ਦੱਸ ਰਹੇ ਸੀਗੇ ਕਿ ਤੁਸੀਂ ਆਪਣੇ ਹੱਕਾਂ ਲਈ ਮੰਗ ਕਰੋ, ਹੱਕਾਂ ਨੂੰ ਸਹੀ ਦਿਓ, ਲੇਕਿਨ ਇਹ ਲੋਕਾਂ ਨੇ ਕੀਤਾ ਕਿ ਗਲਤ ਤਰੀਕੇ ਨਾਲ ਕੰਮ ਕਰਦੇ ਹੋਏ ਉਹਨਾਂ ਤੇ ਐਕਸ਼ਨ ਕਰਾ ਦਿੱਤਾ ਇਹ।
ਜੇ ਆਪਾਂ ਗੱਲ ਕਰੀਏ ਪੰਚਾਇਤੀ ਚੋਣਾਂ ਨੂੰ ਲੈ ਕੇ, ਤੁਸੀਂ ਵੀ ਯੂਥ ਹੋ, ਤਾਂ ਪੰਚਾਇਤੀ ਚੋਣਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਖੋਸਾ ਸਾਹਿਬ ਜੀ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ ਨਾ, ਕਿ ਬਹੁਤ ਟਾਈਮ ਤੋਂ ਦਿਮਾਗ 'ਚ ਆਹ ਚੀਜ਼ ਖੜਕਦੀ ਪਈ ਸੀਗੀ ਕਿ ਜਿਹੜੇ ਅੱਜ ਕੱਲ੍ਹ ਦੇ ਆਪਾਂ ਦੇਖਦੇ ਪਏ ਸੋਸ਼ਲ ਮੀਡੀਆ 'ਤੇ, Facebook 'ਤੇ, ਇੰਸਟਾਗ੍ਰਾਮ 'ਤੇ, ਕਿ ਕੋਈ 2 ਕਰੋੜ 'ਚ ਸਰਪੰਚ ਬਣਦਾ ਪਿਆ, ਕੋਈ 50 ਲੱਖ 'ਚ ਸਰਪੰਚ ਬਣਦਾ ਪਿਆ ਵਾ। ਯਾਨੀ ਕਿ ਇਹਦੇ 'ਚ ਤਾਂ ਜਿਹੜਾ ਆਪਣਾ ਵੋਟਰ ਕਾਰਡ ਆ, ਉਹਦੀ ਤਾਂ ਵੈਲਿਊ ਹੀ ਖਤਮ ਹੋ ਗਈ। ਜਿਹਨੂੰ ਆਪਾਂ ਲੋਕਤੰਤਰ ਕਹਿੰਦੇ, ਉਹ ਤਾਂ ਲੋਕਤੰਤਰ ਹੀ ਖਤਮ ਹੋ ਗਿਆ। ਹੁਣ ਜਿਹੜਾ ਬੰਦਾ 2 ਕਰੋੜ ਦੇ ਵਿੱਚ ਸਰਪੰਚੀ ਲੈਂਦਾ ਪਿਆ, ਉਹ ਕੱਲ੍ਹ ਨੂੰ ਕਿੱਥੋਂ ਮਾੜੇ ਬੰਦੇ ਦੀ ਆਵਾਜ਼ ਸੁਣੇਗਾ? ਅਤੇ ਮਾੜੇ ਬੰਦੇ ਦੀ ਤਾਂ ਉੱਦਾਂ ਹੀ ਨਹੀਂ ਯਾਨੀ ਕਿ ਕੋਈ ਸੁਣਦਾ, ਉਹਦਾ ਤਾਂ ਉੱਦਾਂ ਹੀ ਜੀਣ ਮਰਨ ਖਤਮ ਹੋ ਗਿਆ ਇਸ ਚੀਜ਼ 'ਤੇ।
ਤੁਹਾਡੇ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਲੋਕਤੰਤਰ ਵੀ ਖਤਮ ਹੁੰਦਾ ਜਾ ਰਿਹਾ।
ਬਿਲਕੁਲ ਦਿਖਦਾ ਹੀ ਪਿਆ ਜੀ, ਜਿੱਥੇ ਪੈਸਾ ਭਲਵਾਨ ਹੋ ਜੇ ਜੀ, ਜਿੱਥੇ ਆਪਾਂ ਕਹਿ ਦਈਏ ਕਿ ਧਨ ਦੀ ਯਾਨੀ ਕਿ ਜੋ ਬੋਲਬਾਲਾ ਹੋ ਜੇ, ਉੱਥੇ ਮਾੜੇ ਬੰਦੇ ਦਾ ਕਿੱਥੇ ਹੁੰਦਾ ਜੀ? ਹੁਣ ਇਹ ਚੀਜ਼ ਨੂੰ ਅਗਰ ਦੇਖਿਆ ਜਾਵੇ, ਅੱਜ ਸਾਡੇ ਆਉਣ ਵਾਲੀ ਜਨਰੇਸ਼ਨ ਜਾਂ ਸਾਡੇ ਬੱਚੇ ਕੱਲ੍ਹ ਨੂੰ ਜਾਂ ਅਸੀਂ ਜਦੋਂ ਇਸ ਉਮਰੇ ਪਹੁੰਚਣਾ ਵਾ, ਉਦੋਂ ਤੱਕ ਤਾਂ ਮੈਨੂੰ ਲੱਗਦਾ ਇਹ ਜਿਹੜੇ ਆਪਾਂ ਕਾਗਜ਼ ਲੈ ਕੇ ਤੁਰਦੇ ਪਏ ਤਾਂ ਖਤਮ ਹੀ ਹੋ ਗਿਆ, ਇਹਨਾਂ ਦੀ ਤਾਂ ਵੈਲਿਊ ਜ਼ੀਰੋ ਹੋ ਗਈਆਂ।
ਤੇ ਐਤਕੀ ਤੁਹਾਨੂੰ ਕਿੱਦਾਂ ਲੱਗਦਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਪਾਰਟੀ ਆਪਣਾ ਆਧਾਰ ਬਣਾ ਪਾਊਗੀ?
ਦੇਖੋ ਜੀ, ਪਾਰਟੀ ਉਹੀ ਹੈ ਜਿਹਦਾ ਪੈਸਾ ਵਾ ਜੀ, ਉਹਦੇ ਬੋਲਬਾਲੀ ਆ। ਮੈਂ ਤਾਂ ਇੱਕ ਚੀਜ਼ ਕਹਿੰਦਾ ਵਾ, ਦੇਖੋ, ਜਿਹੜਾ ਸਰਪੰਚ ਆ ਜਾਂ ਪੰਚ ਆ ਜਾਂ ਆਪਾਂ ਕੋਈ ਵੀ ਮੋਤਬਰ ਬੰਦਾ ਚੁਣਦੇ ਆ, ਉਹ ਮਾੜੇ ਬੰਦੇ ਤੋਂ ਲੈ ਕੇ ਤਕੜੇ ਬੰਦੇ ਸਾਰੇ ਦਾ ਹੱਕ ਹੁੰਦਾ ਉਸ ਚੀਜ਼ 'ਤੇ ਬਰਾਬਰ ਦਾ। ਹੁਣ ਮਾੜੇ ਬੰਦੇ ਦੀ ਅਗਰ ਆਪਾਂ ਗੱਲ ਕਰੀਏ, ਉਹ ਤਾਂ ਖਤਮ ਹੀ ਹੋ ਗਿਆ, ਉਹਦੀ ਕਿੰਨੇ ਸੁਣਵਾਈ ਕਰਨੀ ਆ ਕੱਲ੍ਹ ਨੂੰ? ਅਗਰ ਉਹਨੂੰ ਨਹੀਂ ਵੀ ਬੰਦਾ ਯਾਨੀ ਕਿ ਕੋਈ ਪਸੰਦ, ਮੰਨ ਲਓ ਸਰਪੰਚ, ਉਹਨੇ ਤਾਂ 2 ਕਰੋੜ ਦੇ ਕੇ ਜਾਂ 50 ਲੱਖ ਰੁਪਏ ਲੈ ਕੇ ਸਰਪੰਚੀ ਲੈ ਲਈ।
ਤੁਹਾਡਾ ਕਹਿਣਾ ਮਤਲਬ ਕਿ ਪੰਚਾਇਤੀ ਚੋਣਾਂ ਦੇ ਵਿੱਚ ਪੈਸੇ ਦਾ ਬੋਲਬਾਲਾ।
ਮੈਂ ਜੇ ਇੱਕ ਚੀਜ਼ ਕਰਨਾ ਵਾ ਕਿ ਮੇਰਾ ਹੱਕ, ਮੇਰਾ ਅਧਿਕਾਰ, ਮੇਰੀ ਵੋਟ ਆ, ਮੇਰਾ ਵੋਟਰ ਕਾਰਡ ਆ, ਉਹਦੀ ਵੈਲਿਊ ਨਾ ਖਤਮ ਹੋਵੇ, ਕਿਉਂਕਿ ਮੈਨੂੰ ਹੱਕ ਆ, ਮੈਂ ਇਸ ਲੋਕਤੰਤਰ 'ਚ ਰਹਿੰਦਾ, ਇਸ ਦੇਸ਼ 'ਚ ਰਹਿੰਦਾ ਵਾਂ ਕਿ ਮੈਂ ਆਪਣਾ ਜਿਹੜਾ ਕਹਿ ਲਓ ਕਿ ਮੋਹਤਬਰ ਬੰਦਾ ਉਹਨੂੰ ਚੁਣ ਸਕਾਂ, ਆਪਣਾ ਸਰਪੰਚ, ਆਪਣਾ ਪੰਚ, ਆਪਣਾ MC ਮੈਂ ਆਪਣੇ ਹੱਕ ਨਾਲ ਚੁਣ ਸਕਾਂ, ਨਾ ਕਿ ਮੈਂ ਇਹ ਹੱਕ ਕਿਸੇ ਹੋਰ ਨੂੰ ਦੇਵਾਂ ਜਾਂ ਮੈਂ ਆਪਣੇ ਹੱਕ ਦੇ ਉੱਤੇ ਮੈਂ ਪੈਸੇ ਨੂੰ ਅੱਗੇ ਰੱਖਾਂ।